ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੈ ਤੇ ਬ੍ਰਾਹਮਣਾ ਜੇ ਚੱਲੈ ਸਤਿਗੁਰ ਭਾਏ, ਜਿਨ ਕੈ ਹਿਰਦੈ ਹਰ ਵਸੈ ਹਉਮੈ ਰੋਗ ਗਵਾਏ।
ਬ੍ਰਾਹਮਣ ਉਹ ਨੇ ਜਿਹੜੇ ਬ੍ਰਹਮ ਨਾਲ ਜੁੜੇ ਹੋਏ ਨੇ, ਜਿਹਨਾਂ ਨੂੰ ਬ੍ਰਹਮ ਦਾ ਗਿਆਨ ਹੈ, ਜਿਹੜਾ ਆਪਣੇ ਅੰਦਰ ਜਿਨ੍ਹਾਂ ਨੇ ਬ੍ਰਹਮ ਜਾਣ ਲਿਆ, ਪਛਾਣ ਲਿਆ, ਉਹ ਬ੍ਰਾਹਮਣ ਨੇ। ਇੱਕ ਸ਼ਰਤ ਹੋਰ ਹੈ ਜਾਣਨ ਦੇ ਤੋਂ ਬਾਅਦ, ਜੇ ਚੱਲੇ ਸਤਿਗੁਰ ਭਾਏ ਤਾਂ ਨੇ ਬ੍ਰਾਹਮਣ, ਜੇ ਅੰਤਰ ਆਤਮਾ ਦੀ ਆਵਾਜ਼ ਅਨੁਸਾਰ ਚੱਲਦੇ ਨੇ, ਜੇ ਭਾਣੇ ਨਹੀਂ ਚੱਲਦੇ। ਅੰਤਰਾਤਮਾ ਦੀ ਆਵਾਜ਼ ਅਨੁਸਾਰ ਚੱਲਣ ਨਾਲ ਬ੍ਰਾਹਮਣ ਨੇ, ਜਿਹੜੇ ਨਹੀਂ ਚੱਲਦੇ ਉਹ ਬ੍ਰਾਹਮਣ ਨਹੀਂ ਹੈ। ਪੰਡਤ ਹੋ ਸਕਦੇ ਨੇ, ਬ੍ਰਾਹਮਣ ਨਹੀਂ ਹੋ। ਜਿਨ ਕੇ ਹਿਰਦੇ ਹਰ ਵਸੈ, ਜਿਨ੍ਹਾਂ ਨੂੰ ਹਰ ਦਾ ਵਿਸ਼ਵਾਸ ਹੋ ਜਾਂਦਾ ਹੈ, ਹਉਮੈ ਰੋਗ ਗਵਾਏ, ਉਹਨਾਂ ਦਾ ਹਉਮੈ ਰੋਗ ਚਲਾ ਜਾਂਦਾ, ਹਉਮੈ ਰੋਗ ਨਹੀਂ ਰਹਿੰਦਾ ਉਹਨਾਂ ਦੇ। ਹਾਂਜੀ,
ਗੁਣ ਰਵੈ ਗੁਣ ਸੰਗਰੈ ਜੋਤੀ ਜੋਤ ਮਿਲਾਏ, ਇਸ ਜੁਗ ਮਹਿ ਵਿਰਲੇ ਬ੍ਰਾਹਮਣ ਬ੍ਰਹਮ ਬਿੰਦੈ ਚਿਤ ਲਾਏ।
ਅੱਜ ਰੱਬ ਦੇ ਨੇ ਗੁਣ ਇਕੱਠੇ ਕਰਦੇ ਨੇ ਸੰਗਤ, ਜੋਤੀ ਜੋਤ ਮਿਲਾਏ, ਜੋਤੀ ਜੋਤ ਮਿਲਾ ਲੈਂਦੇ ਨੇ, ਉਹਨਾਂ ਦੇ ਇੱਕ ਮਨ ਇੱਕ ਚਿੱਤ ਹੋ ਜਾਂਦੇ ਨੇ। ਇਸ ਜੱਗ ਮੈਂ ਬਿਰਲੇ ਬ੍ਰਾਹਮਣ, ਬ੍ਰਾਹਮਣ ਬਹੁਤ ਘੱਟ ਨੇ ਇਸ ਜੱਗ ਦੇ, ਵਿਰਲੇ ਨੇ। ਬ੍ਰਹਮ ਬਿੰਦੇ ਚਿੱਤ ਲਾਏ, ਅੰਤਰ ਆਤਮਾ ਕਰਕੇ ਬ੍ਰਹਮ ਦੇ ਨਾਲ ਜੁੜੇ ਰਹਿੰਦੇ ਨੇ, ਬ੍ਰਹਮ ਲੀਨ ਰਹਿੰਦੇ ਨੇ, ਉਹ ਬਹੁਤ ਹੀ ਘੱਟ ਨੇ ਇਸ ਰਾਤ ਜਿਹੜੇ ਇੱਕ ਮਨ ਇੱਕ ਚਿੱਤ ਰਹਿੰਦੇ ਨੇ। Nanak ਇਹ ਵੀ ਹਰ ਭਜੋ ਇੱਕ ਮਨ ਹੋਏ। ਹਾਂਜੀ,
Nanak ਜਿਨ ਕੋ ਨਦਰ ਕਰੇ ਹਰ ਸੱਚਾ, ਸੇ ਨਾਮ ਰਹੇ ਲਿਵ ਲਾਏ।
Nanak ਕਹਿੰਦਾ ਜਿਨ੍ਹਾਂ ਨੂੰ ਹਰ ਸੱਚਾ ਨਜ਼ਰ ਕਰੇ, ਕਿਰਪਾ ਕਰੇ ਜਿਨ੍ਹਾਂ ਤੇ, ਫਿਰ ਕਿ ਸੇ ਨਾਮ ਰਹੇ ਲਿਵ ਲਾਏ, ਉਹ ਨਾਮ ਨਾਲ, ਉਹ ਹੁਕਮ ਨਾਲ ਜੁੜ ਜਾਂਦੇ ਨੇ, ਬਿਲਾਵਲ ਰਾਗ ਦੇ ਧਨੀ ਹੁੰਦੇ ਨੇ।
ਉਹੀ ਬਿਲਾਵਲ ਰਾਗ ਗਾ ਰਹੇ ਨੇ ਜੀ,
ਗਾ ਰਹੇ ਨੇ ਜਾਂ ਗਾ ਸਕਦੇ ਨੇ।
ਠੀਕ ਹੈ ਜੀ। ਮਹੱਲਾ ਤੀਜਾ। ਸਤਿਗੁਰ ਕੀ ਸੇਵਨਾ ਕੀਤੀਆਂ ਸ਼ਬਦ ਨ ਲੱਗੋ ਭਾਉ, ਹਉਮੈ ਰੋਗ ਕਮਾਵਣਾ ਅਤ ਦੀਰਘ ਬਹੁ ਸੁਆਉ।
ਜਿਨ੍ਹਾਂ ਨੇ Gurbani ਨੂੰ ਵਿਚਾਰਿਆ ਹੀ ਨਹੀਂ, ਇਧਰਲੇ ਪਾਸੇ ਗਏ ਹੀ ਨਹੀਂ, ਸ਼ਬਦਾਂ ਨਾਲ ਲਾਗੋ ਭਾਉ। ਆ ਜਿਹੜਾ Gurbani ਹੈ, ਸ਼ਬਦ ਹੈ, ਗੁਰੂ ਉਪਦੇਸ਼ ਹੈ, ਇਹਦੇ ਨਾਲ ਪ੍ਰੇਮ ਹੀ ਨਹੀਂ ਲੱਗਿਆ ਉਹਨਾਂ ਦਾ, ਇਹਦੀ ਭੁੱਖ ਹੀ ਨਹੀਂ ਉਹਨਾਂ ਦੇ ਅੰਦਰ। ਹਉਮੈ ਰੋਗ ਕਮਾਵਣਾ, ਉਹਨਾਂ ਨੂੰ ਕੀ ਕਮਾਈ ਕਰਦੇ ਨੇ ਹਉਮੈ ਰੋਗ ਦੀ? ਹਉਮੈ ਦਾ ਰੋਗ ਵੱਧਦਾ ਰਹਿੰਦਾ ਉਹਨਾਂ ਦਾ, ਵਾਧਾ ਹੁੰਦਾ ਹਉਮੈ ਦੇ ਰੋਗ ਤੇ ਉਹਨਾਂ ਦਾ, ਹੋਰ ਕੁਛ ਨਹੀਂ ਕਮਾਈ ਹੁੰਦੀ। ਅਤ ਦੀਰਘ ਬਹੁਤ ਸਵਾਓ, ਉਹਨਾਂ ਦੇ ਜਿਹੜੇ ਸਵਾਰਥ ਹੈ ਦੁਨੀਆ ਦਾ, ਦੀਰਘ ਤੋਂ ਦੀਰਘ ਹੁੰਦੇ ਰਹਿੰਦੇ ਨੇ। ਅਤ ਦੀਰਘ ਸਹਿਸ ਇਕੱਠਿਆਂ ਲੱਖ ਕੋਟ ਧਾਵੈਂ, ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੈਂ, ਆਹ ਕੁਛ ਕਰਦੇ ਨੇ ਫਿਰ ਉਹ ਲਾਲਸਾ ਵੱਧਦੀ ਰਹਿੰਦੀ ਹੈ। ਹਾਂਜੀ,
ਮਨ ਹਠ ਕਰਮ ਕਮਾਵਣੇ ਫਿਰ ਫਿਰ ਜੋਨੀ ਪਾਏ, ਗੁਰਮੁਖ ਜਨਮ ਸਫਲ ਹੈ ਜਿਸ ਨੂੰ ਆਪੇ ਲਏ ਮਿਲਾਏ।
ਮਨ ਹਠ ਕਰਕੇ ਜਿਹੜੇ ਕਰਮ ਕਮਾਉਂਦੇ ਨੇ ਨਾ, ਧਰਮ ਦੇ ਹੀ ਚਾਹੇ ਕੰਮ ਨੇ, ਉਹ ਫਿਰ ਜਨਮ ਦੇ ਮਰਦੇ ਹੀ ਰਹਿੰਦੇ ਨੇ, ਮੁਕਤੀ ਨਹੀਂ ਮਿਲਦੀ ਉਹਨਾਂ ਨੂੰ। ਗੁਰਮੁਖੀ ਜਨਮ ਸਫਲ ਹੈ, ਗੁਰਮੁਖ ਦਾ ਜਨਮ ਸਫਲ ਹੁੰਦਾ ਹੈ।
ਉਹ ਸ਼ਬਦ ਵਿਚਾਰ ਕਰਦੇ ਨੇ, ਹੁਕਮ ਚੱਲਦੇ ਨੇ, ਭਾਣੇ ਚੱਲਦੇ ਨੇ, ਜਿਸ ਨੂੰ ਆਪੇ ਲਏ ਮਿਲਾਵੇ, ਉਹਦਾ ਜਨਮ ਸਫਲ ਹੈ ਜਿਹਨੂੰ ਆਪੇ ਮਿਲਾ ਲਵੇ। ਹਾਂਜੀ,
Nanak ਨਦਰੀ ਨਦਰ ਕਰੇ ਤਾਂ ਨਾਮ ਧਨ ਪੱਲੇ ਪਾਏ।
ਜੇ ਨਜ਼ਰੀ ਕਿਰਪਾ ਕਰਨ ਵਾਲਾ ਪਰਮੇਸ਼ਰ ਕਿਰਪਾ ਕਰੇ ਤਾਂ ਨਾਮ ਧਨ ਪੱਲੇ ਪਾਏ, ਫਿਰ ਨਾਮ ਧਨ ਪੱਲੇ ਪੈਂਦਾ, ਫਿਰ ਨਾਮ ਦੀ ਪ੍ਰਾਪਤੀ ਹੁੰਦੀ। ਹਾਂਜੀ,
ਪੌੜੀ। ਸਭ ਵਡਿਆਈਆਂ ਹਰ ਨਾਮ ਵਿੱਚ, ਹਰ ਗੁਰਮੁਖ ਧਿਆਈਐ। ਜੇ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿਤ ਲਾਈਐ।
ਸਭ ਵਡਿਆਈਆਂ ਹਰ ਨਾਮ ਵਿੱਚ, ਹਰ ਨਾਮ ਦੇ ਵਿੱਚ ਸਾਰੀਆਂ ਵਡਿਆਈਆਂ ਨੇ। ਜਿੰਨੀਆਂ ਵਡਿਆਈਆਂ ਨੇ, ਗੁਣ ਗਾਇਆ, ਗੁਣ ਗਾਇਨ ਜਿੰਨਾ ਕੀਤਾ ਹੈ, ਵਡਿਆਈ ਕੀਤੀ ਹੈ, ਇਹ ਨਾਮ ਸੁਣਿਆ ਤਾਂ ਹੀ ਕੀਤੀ ਹੈ, ਨਾਮ ਦੇ ਵਿੱਚੋਂ ਹੀ ਆਈ ਹੈ ਸਭ ਚੀਜ਼। ਹਰ ਨਾਮ ਵਿੱਚ, ਨਾਮ ਵਿੱਚ ਸਾਰੀਆਂ ਹੀ ਵਡਿਆਈਆਂ ਨੇ। ਨਾਮ ਵੱਡੇ ਤੋਂ ਵੱਡਾ, ਸਾਰੀਆਂ ਵਡਿਆਈਆਂ, ਸਾਰੀਆਂ ਖੂਬੀਆਂ ਨਾਮ ਦੀਆਂ ਹੀ ਨੇ। ਨਾਮ ਦੀ ਉਹ ਕਰਾਮਾਤ ਹੈ ਸਾਡੀ ਸ੍ਰਿਸ਼ਟੀ ਦੀ ਰਚਨਾ। ਨਾਮ ਹੈ ਹਰਤਾ, ਨਾਮ ਹੈ ਕਰਤਾ, ਨਾਮ ਹੈ ਭਰਤਾ। ਜੇ ਵਸਤ ਮੰਗੀ ਹੈ ਸਾਈ ਪਾਈ ਹੈ, ਨਾਮ ਤੋਂ ਜੋ ਮੰਗੀ ਹੋਈ ਉਹੀ ਮਿਲ ਜਾਂਦਾ ਹੈ। ਜੇ ਨਾਮ ਚਿੱਤ ਲਾਈਏ, ਜੇ ਕੋਈ ਨਾਮ ਦੇ ਵਿੱਚ ਚਿੱਤ ਲਾ ਲਵੇ, ਉਹ ਤਾਂ ਉਹਨੂੰ ਹਰ ਚੀਜ਼ ਮਿਲ ਸਕਦੀ ਹੈ, ਜੋ ਮੰਗੇ ਉਹੀ ਮਿਲ ਜਾਂਦਾ ਹੈ। ਹਾਂਜੀ,
ਗੋਹਜ ਗੱਲ ਜੀ ਕੀ ਕੀਚੈ, ਸਤਿਗੁਰੂ ਪਾਸ ਤਾਂ ਸਰਬ ਸੁਖ ਪਾਈਐ। ਗੁਰਪੂਰਾ ਹਰ ਉਪਦੇਸ਼ ਦੇ, ਸਭ ਭੁੱਖ ਲਹਿ ਜਾਈਐ।
ਜਿਹੜੀ ਜੀ ਦੀ ਗੋਝ ਗੱਲ ਹੈ, ਜੀ ਬਾਰੇ ਨਹੀਂ ਕੋਈ ਦੱਸ ਸਕਦਾ ਜੀ ਕੀ ਚੀਜ਼ ਹੈ। ਜੀ ਬਾਰੇ ਨਹੀਂ ਗੱਲਾਂ ਕੀਤੀਆਂ ਹੋਈਆਂ ਗ੍ਰੰਥਾਂ ਵਿੱਚ, ਜੀ ਦਾ ਗਿਆਨ ਨਹੀਂ ਹੈ, ਆਤਮ ਗਿਆਨ ਨਹੀਂ ਹੈ ਗ੍ਰੰਥਾਂ ਵਿੱਚ। ਇਹ ਜਿਹੜੀ ਗੋਝ ਗੱਲ ਹੈ, ਲੁਕੀ ਹੋਈ ਗੱਲ ਹੈ, ਲੁਕਿਆ ਭੇਦ ਹੈ ਜੀ ਬਾਰੇ, ਉਹ ਕਰਦਾ ਫਿਰ ਜਿਹੜਾ ਨਾਮ ਨਾਲ ਜੁੜਦਾ ਜੀ ਬਾਰੇ ਦੱਸਦਾ। ਸਤਿਗੁਰੂ ਪਾਸ ਤਾਂ ਸਰਬ ਸੁਖ ਪਾਈਐ। ਸਤਿਗੁਰੂ ਪਾਸ, ਸਤਿਗੁਰੂ ਦੇ ਕੋਲ, ਪਰਮੇਸ਼ਰ ਕੋਲ ਹੈ ਜੀ ਦਾ, ਉਹ ਤੋਂ ਲੈ ਕੇ ਹੀ ਕਰਦਾ ਗੱਲ ਅਸਲ ਦੇ ਵਿੱਚ, ਨਾਮ ਤੋਂ ਹੀ ਲੈ ਕੇ ਕਰਦਾ ਗੋਜ ਦੀ ਗੱਲ। ਹਾਂਜੀ,
ਜੋ ਸਤਿਗੁਰ ਹੈ ਉਹ ਸਤਿਗੁਰੂ ਤੋਂ ਇਹ ਗਿਆਨ ਲੈ ਕੇ ਜੀ ਦੀ ਗੋਹਜ ਗੱਲ ਦੁਨੀਆ ਨੂੰ ਦੱਸ ਰਿਹਾ ਹੈ ਜੀ।
ਦੱਸ ਸਕਦਾ, ਦੱਸ ਰਿਹਾ ਸਕਦਾ
ਠੀਕ ਹੈ ਜੀ। ਤਾਂ ਸਰਬ ਸੁਖ ਪਾਈਐ।
ਤਾਂ ਸਰਬ ਸੁਖ ਪਾਈਏ, ਫਿਰ ਸਰਬ ਸੁਖ ਮਿਲਦਾ। ਉਹ ਸਰਬ ਸੁਖ ਤਾਂ ਮਿਲਦਾ ਜਦੋਂ ਗੋਜ ਗੱਲ ਲੈ ਕੇ ਸਮਝ ਕੇ ਗਾਹਾਂ ਦੱਸਦਾ। ਗੁਰ ਪੂਰਾ ਹਰ ਉਪਦੇਸ਼ ਦੇ, ਗੁਰ ਪੂਰਾ ਉਹ ਹੁੰਦਾ, ਉਹ ਫਿਰ ਹਰ ਦਾ ਉਪਦੇਸ਼ ਦਿੰਦਾ, ਹਰ ਬਾਰੇ ਉਪਦੇਸ਼ ਕਰਦਾ ਦੁਨੀਆ ਨੂੰ, ਸਭ ਭੁੱਖ ਲਹਿ ਜਾਈਏ।
ਭੁੱਖ।
ਜਿਹੜਾ ਇਹ ਉਪਦੇਸ਼ ਹੈ, ਇਹਦੇ ਚੋਂ ਹਰ ਪ੍ਰਕਾਰ ਦੀ ਦੁਨਿਆਵੀ ਭੁੱਖ ਲਹਿ ਜਾਂਦੀ ਹੈ, ਤਿਆਗੀ ਜਾਂਦੀ ਹੈ। ਮਨ ਦੁਨੀਆ ਦੀਆਂ ਜਿਹੜੀਆਂ ਨੇ ਮਾਇਆ ਦੀਆਂ ਭੁੱਖਾਂ ਹਰ ਪ੍ਰਕਾਰ ਦੀ ਤਿਆਗ ਦਿੰਦਾ, ਲੋੜ ਨਹੀਂ ਤਿਆਗਦਾ, ਭੁੱਖ ਤਿਆਗਦਾ।
ਠੀਕ ਹੈ ਜੀ। ਜਿਸ ਪੂਰਬ ਹੋਵੇ ਲਿਖਿਆ ਸੋ ਹਰ ਗੁਣ ਗਾਈਐ।
ਜਿਹੜਾ ਪੂਰਬ ਦੇ ਵਿੱਚ ਪਹਿਲਾਂ ਭਗਤੀ ਤੋਂ ਪਹਿਲਾਂ ਹੀ ਮੈਂ ਮੰਨ ਕੇ ਚੱਲੇ ਬਈ ਮੈਂ ਇੱਥੇ ਤੱਕ ਉੱਪੜਨਾ, ਗੁਣ ਗਾਉਣ ਤੱਕ ਉੱਪੜਨਾ, ਇੱਕ ਹੋ ਕੇ ਉਪਜਣ ਤੱਕ ਮੈਂ ਪਹੁੰਚਣਾ, ਉਹੀ ਹਰ ਗੁਣ ਤੱਕ ਪਹੁੰਚਿਆ। ਨਹੀਂ ਤਾਂ ਰਾਹ 'ਚ ਰਹਿ ਜਾਂਦੇ ਨੇ ਲੋਕ, ਜਿੰਨੀ ਇੱਛਾ ਹੁੰਦੀ ਹੈ ਉਨੀ ਪ੍ਰਾਪਤ ਕਰਕੇ ਗਾਂਹ ਫਿਰ ਤੁਰਦੇ ਨਹੀਂ ਹਨ ਉਹ। ਥੋੜੀ ਬਹੁਤੀ ਬਾਣੀ ਸੁਣ ਕੇ, ਮੰਨ ਕੇ, ਗਿਆਨ ਲੈ ਕੇ ਫਿਰ ਹਟ ਜਾਂਦੇ ਨੇ, ਗਾਂਹ ਨਹੀਂ ਤੁਰਦੇ। ਜੇ ਪੂਰਾ ਉਹਨਾਂ ਦਾ ਮੰਨਿਆ ਹੋਵੇ, ਅੰਦਰ ਲਿਖਿਆ ਹੋਵੇ ਪਹਿਲਾਂ ਤੋਂ ਹੀ, ਫਿਰ ਉਹ ਧੁਰ ਤੱਕ ਪਹੁੰਚਦੇ ਨੇ, ਵਰਨਾ ਹਰ ਕੋਈ ਨਹੀਂ ਪਹੁੰਚਦਾ ਧੁਰ ਤੱਕ।
ਠੀਕ ਹੈ ਜੀ। ਇੱਥੇ ਤੀਸਰੀ ਪੌੜੀ ਦੀ ਸਮਾਪਤੀ ਹੈ ਜੀ।